ਇਸ ਵੇਲੇ ਦੀ ਵੱਡੀ ਅਤੇ ਮੰਦਭਾਗੀ ਖਬਰ ਜਲੰਧਰ ਦੇ ਪਿੰਡ ਮਾਲਾ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਨਾਲ ਪੂਰੀ ਸਿੱਖ ਸੰਗਤ ਦੇ ਹਿਰਦਿਆਂ ਅਤੇ ਮਨਾਂ ਦੇ ਵਿੱਚ ਰੋਸ ਜਾਗ ਗਿਆ ਹੈ ਅਤੇ ਸਿੱਖ ਸੰਗਤ ਦੇ ਜਿਹੜੇ ਹਿਰਦੇ ਨੇ ਉਹ ਬਲੁੰਦਰੇ ਗਏ ਨੇ। ਦੱਸ ਦਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਪਿੰਡ ਮਾਲਾ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੂਰੀ ਸਿੱਖ ਸੰਗਤ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ ਅਤੇ ਤਣਾਅ ਦੇਖਿਆ ਜਾ ਰਿਹਾ। ਦੱਸ ਦਈਏ ਕਿ ਬੀਤੀ ਰਾਤ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਮਾਮਲਾ ਸਾਹਮਣੇ ਆਇਆ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੂਰੀ ਸਿੱਖ ਸੰਗਤਾਂ ਦੇ ਵਿੱਚ ਰੋਸ ਅਤੇ ਗੁੱਸਾ ਦੇਖਿਆ ਜਾ ਰਿਹਾ ਹੈ। ਪੇਂਡੂ ਜਲੰਧਰ ਦੇ ਗੁਰਾਇਆ ਖੇਤਰ ਦੇ ਪਿੰਡ ਮਾਲਾ ਦੀ ਇਹ ਘਟਨਾ ਹੈ, ਜਿੱਥੇ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਵਾਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਇੱਕ ਗੰਭੀਰ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਨੇ ਪੂਰੇ ਪਿੰਡ ਅਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਭਾਰੀ ਗੁੱਸੇ ਅਤੇ ਤਣਾਅ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਇਸ ਨੂੰ ਆਸਥਾ ਉੱਤੇ ਸਿੱਧਾ ਹਮਲਾ ਦੱਸਦੇ ਹੋਏ ਪਿੰਡ ਵਾਸੀਆਂ ਨੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਦੀ ਰਹਿਣ ਵਾਲੀ ਜਸਪ੍ਰੀਤ ਕੌਰ ਨੇ ਦੱਸਿਆ ਕਿ ਉਹ ਸ਼ਾਮ ਪੰਜ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਗਈ ਸੀ। ਉਸ ਸਮੇਂ ਅੰਦਰ ਕੋਈ ਵੀ ਮੌਜੂਦ ਨਹੀਂ ਸੀ। ਉਹ ਬਾਹਰੋਂ ਆਪਣਾ ਮੱਥਾ ਟੇਕ ਕੇ ਘਰ ਵਾਪਸ ਆ ਗਈ, ਪਰ ਲਗਭਗ ਇੱਕ ਘੰਟੇ ਬਾਅਦ ਸ਼ਾਮ ਛੇ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਦੀ ਘਟਨਾ ਵਾਪਰੀ। ਕੁਝ ਸਮੇਂ ਬਾਅਦ ਪਿੰਡ ਵਾਸੀਆਂ ਨੂੰ ਫੋਨ ਰਾਹੀਂ ਜਾਣਕਾਰੀ ਮਿਲੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਪਾੜ ਕੇ ਗੁਰਦੁਆਰੇ ਦੇ ਵਿੱਚ ਸੁੱਟਿਆ ਹੋਇਆ ਹੈ। ਸੂਚਨਾ ਮਿਲਦੇ ਹੀ ਪਿੰਡ ਵਾਸੀ ਇਕੱਠੇ ਹੋ ਗਏ ਅਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋ ਗਿਆ। ਦੱਸਿਆ ਗਿਆ ਕਿ ਮੌਕੇ ਉੱਤੇ ਕੈਮਰੇ ਖੰਗਾਲੇ ਗਏ ਅਤੇ ਕੈਮਰੇ ਮੌਕੇ ਉੱਤੇ ਬੰਦ ਪਾਏ ਗਏ, ਜਿਸ ਨੂੰ ਲੈ ਕੇ ਹੁਣ ਪਿੰਡ ਦੇ ਹੀ ਕੁਝ ਨੌਜਵਾਨਾਂ ਉੱਤੇ ਸ਼ੱਕ ਜ਼ਾਹਿਰ ਕੀਤਾ ਗਿਆ। ਪਰ ਇਸ ਨੂੰ ਲੈ ਕੇ ਹੁਣ ਪੂਰੀ ਸਿੱਖ ਸੰਗਤ ਅਤੇ ਸਿੱਖ ਕੌਮ ਦੇ ਵਿੱਚ ਗੁੱਸਾ ਅਤੇ ਰੋਸ ਪਾਇਆ ਜਾ ਰਿਹਾ ਹੈ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ। ਇਸ ਨੂੰ ਲੈ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਇਸ ਘਟਨਾ ਨੂੰ ਲੈ ਕੇ ਤਿੱਖੀ ਅਤੇ ਸਿੱਧੀ ਕਾਰਵਾਈ ਕੀਤੀ ਜਾਵੇ, ਜੋ ਵੀ ਦੋਸ਼ੀ ਇਸ ਵਿੱਚ ਪਾਇਆ ਜਾਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਦਰਅਸਲ ਦੱਸ ਦਈਏ ਕਿ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਮਹਾਲ ਪਿੰਡ ਦੇ ਵਿੱਚ ਵਾਪਰੀ ਬੇਅਦਬੀ ਦੀ ਘਟਨਾ ਨੂੰ ਲੈ ਕੇ ਸਖਤ ਨੋਟਿਸ ਲਿਆ। ਉਹਨਾਂ ਨੇ ਕਿਹਾ ਕਿ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਿਆਂ ਹੋਇਆ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਜਗਤ ਜੋਤ ਗੁਰੂ ਹਨ, ਜਿਨ੍ਹਾਂ ਕਰਕੇ ਸਾਡੀ ਹੋਂਦ ਹੈ। ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਸਤਿਕਾਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਉੱਤੇ ਨਹੀਂ ਬਖਸ਼ਿਆ ਜਾਵੇਗਾ। ਸੋ ਇਸ ਨੂੰ ਲੈ ਕੇ ਹੁਣ ਪੂਰੀ ਸਿੱਖ ਸੰਗਤ ਹੈ ਜਿਹੜਾ ਇਨਸਾਫ ਦੀ ਮੰਗ ਕਰ ਰਹੀ ਹੈ। ਸੁਣੋ ਤੁਸੀਂ ਵੀ ਕੀ ਕਹਿਣਾ ਹੈ ਧਾਰਮਿਕ ਆਗੂ ਦਾ।
ਖੜਾ ਕਰਕੇ ਚੈਲੰਜ ਕਰ ਰਿਹਾ, ਕਹਿੰਦਾ ਮੈਂ ਕੀਤਾ ਜੋ ਤੁਸੀਂ ਕਰਨਾ, ਜੋ ਮੈਂ ਹੁਣ ਲਫ਼ਜ਼ ਨਹੀਂ ਬੋਲ ਸਕਦਾ ਜੋ ਉਹਨੇ ਗੰਦੀ ਸ਼ਬਦਾਵਲੀ ਬੋਲੀ ਆ। ਅਸੀਂ ਸਾਡੇ ਸਿੰਘ ਉਹਦੇ ਵੱਲ ਨੂੰ ਗਏ ਆ, ਲੇਕਿਨ ਉਹਨੇ ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹਿਆ। ਅਸੀਂ ਉਹਦਾ ਵੀ ਇੰਤਜ਼ਾਰ ਕਰ ਰਹੇ ਆ, ਉਹਨੂੰ ਵੀ ਅਸੀਂ ਦੇਖਦੇ ਹਾਂ, ਪੁੱਛਦੇ ਹਾਂ ਵੀ ਕੀ ਕੀਤਾ ਉਹਨੇ ਤੂੰ। ਤੇ ਬੜੀ ਮੰਦਭਾਗੀ ਗੱਲ ਆ, ਸਾਰੇ ਵਿਸ਼ਵ ਦੇ ਵਿੱਚ, ਵਰਲਡ ਦੇ ਵਿੱਚ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ ਤੇ ਇਸ ਤੋਂ ਕੋਈ ਮਾੜੀ ਘਟਨਾ ਮੇਰੇ ਹਿਸਾਬ ਨਾਲ ਕੋਈ ਵਰਲਡ ਦੇ ਵਿੱਚ ਹੋ ਨਹੀਂ ਸਕਦੀ। ਇਹ ਬਿਲਕੁਲ ਸ਼ਰਾਰਤੀ ਅਨਸਰ ਹੈ, ਕਿਉਂਕਿ ਜਿਹੜਾ ਆਪਣਾ ਭਾਈਚਾਰਾ ਜਿਹੜਾ ਆਪਣਾ ਬਣਿਆ ਹੋਇਆ ਪੰਜਾਬ ਦੇ ਵਿੱਚ, ਇਹ ਕੁਛ ਇੱਕ ਸ਼ਰਾਰਤੀ ਅਨਸਰ ਜਿਹੜੇ ਕਿ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਕੋਈ ਬੱਚਾ ਮੂਹਰੇ ਕਰ ਦਿੰਦੇ ਆ। ਹੁਣ ਵੀ ਇਹਦੇ ਵਿੱਚ ਵੀ ਇੱਕ ਗੱਲ ਮੇਰੇ ਸਾਹਮਣੇ ਆ ਰਹੀ ਹੈ, ਇੱਕ ਬੱਚਾ ਹੈ ਕਹਿੰਦੇ ਚੌਦਾਂ ਕੁ ਸਾਲ ਦਾ, ਉਹ ਵੀ ਮੰਦ ਮੰਦਬੁੱਧੀ, ਪਤਾ ਨਹੀਂ ਮੰਦਬੁੱਧੀ ਇੱਥੇ ਇਹਨਾਂ ਨੂੰ ਮੰਦਬੁੱਧੀ ਨੂੰ ਪਤਾ ਕਿੱਦਾਂ ਲੱਗ ਜਾਂਦਾ ਗੁਰਦੁਆਰੇ ਜਾਣਾ ਔਰ ਜਾ ਕੇ ਸਪੈਸ਼ਲ ਗੁਰੂ ਸਾਹਿਬ ਦੇ ਅੰਗ ਨੂੰ ਬੇਅਦਬੀ ਕਿੱਦਾਂ ਕਰਨੀ ਆ। ਦੂਸਰੀ ਗੱਲ ਮੈਂ ਕਿੱਥੇ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਪੰਚਾਇਤ ਪਿੰਡ ਦਾ, ਜਿਹੜੇ ਪਿੰਡ ਦੇ ਹੁਣ ਇਕੱਠੇ ਹੋਏ ਆ, ਇਹ ਦੋਸ਼ੀ ਆ। ਗੁਰੂ ਘਰ ਜਦੋਂ ਬਣਾਇਆ ਤੇ ਇਹਨਾਂ ਦਾ ਫਰਜ਼।
ਸੋ ਕੁਝ ਧਾਰਮਿਕ ਆਗੂਆਂ ਦੇ ਅਨੁਸਾਰ ਪਿੰਡ ਦੇ ਹੀ ਕੁਝ ਨੌਜਵਾਨਾਂ ਉੱਤੇ, ਆਦਮੀਆਂ ਉੱਤੇ ਜਿਹੜਾ ਇਸ ਘਟਨਾ ਨੂੰ ਲੈ ਕੇ ਇਲਜ਼ਾਮ ਲਗਾਏ ਜਾ ਰਹੇ ਹਨ। ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਇਹ ਕੰਮ ਕੀਤਾ ਹੈ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਪਰ ਇਸ ਨੂੰ ਲੈ ਕੇ ਪੁਲਿਸ ਨੇ ਹਰ ਇੱਕ ਐਂਗਲ ਤੋਂ ਜਾਂਚ ਹੈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਕੈਮਰੇ ਬੰਦ ਪਏ ਸਨ, ਹਰ ਗਲੀ ਹਰ ਮੋੜ ਦੇ ਕੈਮਰੇ ਉਸ ਵੇਲੇ ਬੰਦ ਸਨ, ਪਰ ਪੁਲਿਸ ਨੇ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇੱਕ ਵਾਰੀ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਪੁਲਿਸ ਅਧਿਕਾਰੀ ਦਾ।
ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਅ, ਅ, ਪਹੁੰਚ ਕੇ ਜਿਹੜੀ ਇਸ ਸਮੇਂ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ, ਉਹ ਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ, ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜ- ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ੍ਹ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਅ, ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਦੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਕੋਈ ਬੱਚੇ ਦੀ ਵੀ ਗੱਲ ਹੋ ਰਹੀ ਹੈ, ਕੋਈ ਬੱਚੇ ਮਾਈਨਰ ਹੈ ਕੋਈ?
ਮਾਈਨਰ ਹੈ ਜੀ ਇਹ?
ਉਹ ਦੇਖਦੇ ਆ ਜੀ, ਅਜੇ ਤੱਕ ਅ, ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜਾ ਟਾਈਮ ਲੱਗੇਗਾ ਕਲੀਅਰ ਕਰਨ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ ਦੀ?
ਨਹੀਂ, ਅਜੇ ਤੇ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ। ਉਹਦੇ ਕੋਲ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ ਥੋੜੇ ਟਾਈਮ।
ਸਰ, ਐਫ I R ਵਗੈਰਾ ਲਾਂਚ?
ਹਾਂ, ਐਫ I R launch ਕਰਤੀ ਮੁਕੱਦਮਾ।
ਕਿਹਦੇ ਬਿਆਨਾਂ ਤੇ ਸਰ?
ਅ, ਜਿਹੜੀ ਹੈਗੀ ਆ ਉਹ ਅ, ਜਿਹੜੀ ਕਮੇਟੀ, ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੀ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ, ਤੇ ਉਹ ਦੋਵੇਂ ਜਿਹੜੀ ਹੁਣ ਤੱਕ ਥੋੜ੍ਹੀ ਜਿਹੀ।